ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਕਿਸੇ ਵੀ ਚੈਨਲ ਤੋਂ ਸੱਜਣੋਂ ਪਸ਼ੂ ਖਰੀਦਦੇ ਜੇ, ਇੱਕ ਟਾਈਮ ਦੋ ਟਾਈਮ ਜ਼ਰੂਰ ਤਸੱਲੀ ਕਰਿਆ ਕਰੋ। ਤੇ ਅੱਜ ਦੀ ਵਿਜ਼ਿਟ ਪਿੰਡ ਰੁਪਾਲ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਅੰਮ੍ਰਿਤਸਰ ਸਾਹਿਬ ਆ। ਬਈ ਕਾਲੇ ਕੋਲ ਪਹੁੰਚੇ ਆ। ਪਹਿਲੀ ਵੀਡੀਓ ਸ਼ੂਟ ਕਰਨ ਲੱਗੇ ਆ ਸੱਜਣੋ, ਸੂਈ ਸਵਾਈ ਆ ਵੈੜ, ਤੇ ਬਾਕੀ ਤੁਹਾਡਾ ਕੰਮ ਆ ਕੇ ਇੱਥੇ ਤਸੱਲੀ ਕਰਨੀ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ, ਜਾਇਜ਼ ਕੀਮਤ ਦੇ ਵਿੱਚ ਖਰੀਦਦਾਰੀ ਕਰਾਵਾਂਗੇ। ਜੁੜੇ ਰਹੋ ਐਂਡ ਤੱਕ, ਕਰਦੇ ਹਾਂ ਗੱਲ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਚਲੋ ਸ਼ੁਕਰ ਹੈ ਜੀ ਮਹਾਰਾਜ ਦਾ। ਤੇ ਨਾਮ ਜੀ?
ਨਾਮ ਵੀਰ ਜੀ ਕਾਲਾ ਹੋਇਆ।
ਠੀਕ ਹੈ ਜੀ। ਪਿੰਡ?
ਪਿੰਡ ਵਰਪਾਲ।
ਤੇ ਜ਼ਿਲ੍ਹਾ ਤੇ ਤਹਿਸੀਲ?
ਅੰਮ੍ਰਿਤਸਰ।
ਠੀਕ ਹੈ। Mobile number?
Mobile number 62845, 24582।
ਹਾਂ, ਠੀਕ ਹੈ ਜੀ। ਤੇ ਵੈੜ ਕਿੰਨਵਾਂ ਸੂਆ ਗਈ?
ਇਹ ਵੀਰ ਜੀ ਦੂਜਾ ਸੂਆ ਜੀ।
ਦੂਸਰਾ। ਤੇ 8 ਕੁ ਦਿਨ ਦਾ ਸਮਾਂ ਹੋ ਗਿਆ ਦੇ?
ਹਾਂਜੀ, 8 ਦਿਨ ਹੋ ਗਏ ਸੂਈ।
ਠੀਕ ਹੈ। ਮੈਲੇ ਮੂਲੇ ਤੇ ਚੱਲਦੀ ਤੇ ਜੇ ਚੱਲਣਾ?
ਚੱਲਣਾ ਹੈ ਜੀ।
ਚੱਲਣਾ ਜੀ। ਤੇ ਮੌਕੇ ਦਾ ਉਹਦੇ ਕੋਲ ਕਿੰਨਾ ਹੋਊ?
ਵੀਰ ਜੀ ਦੁੱਧ 20 ਕਿਲੋ ਆ।
ਮੌਕੇ ਦਾ।
ਮੌਕੇ ਦਾ ਬਿਲਕੁਲ।
ਚੋਣ ਕਿੱਦਾਂ ਦੀ ਹੋਊਗੀ?
ਚੋਣ ਇੱਕ ਨੰਬਰ ਆਇਆ ਨਾ ਬੰਬੀ ਆ ਗਈ।
ਜਿਵੇਂ ਵੇਰਕੇ ਨੂੰ ਸਿੱਧੀ ਧਾਰ ਤੇ ਵੇਰਕਾ ਵੀ ਟੱਪ ਜੂ, ਫਤਿਹਗੜ੍ਹ ਚੂੜੀਆਂ ਲਾ ਦੋਗੇ?
ਮੈਂ ਨਾ ਤੁਸੀਂ ਥਾਣੀ ਦਾ ਮੈਂ ਨਾ ਟੱਪ ਜੂਗੀ। ਹਾਂਜੀ, ਲਾ ਦਾਂਗੇ।
ਕਿਆ ਬਾਤ ਹੈ। ਧਾਰ ਏਡੀ ਮੋਟੀ ਹੈਗੀ, ਫਤਿਹਗੜ੍ਹ ਚੂੜੀਆਂ ਤੇ ਲਾ ਦਾਂਗੇ।
ਚਵਾਈ ਬੜੀ ਬਹੁਤ ਅੱਛੀ ਚਵਾਈ ਲੱਗੀ ਆ ਜੀ, ਬਹੁਤ ਜ਼ਿਆਦਾ ਚਵਾਈ ਲੱਗੀ ਆ।
ਠੀਕ ਆ, ਮਗਰੋਂ ਐਂਡ ਤੇ ਧਾਰਾਂ ਵੀ ਮਰਵਾ ਦਾਂਗੇ। ਤੋਰਾ ਚੈੱਕ ਕਰਾਈਏ ਕਰਮ ਵਾਲੀ ਦਾ।
ਕੋਈ ਗੱਲ ਨਹੀਂ।
ਤੇ ਸੱਜਣੋ ਦੂਜਾ ਸੂਆ ਵੈੜ ਆ, ਥਣ ਬੜਾ ਸੋਹਣਾ ਲੱਗਾ ਤੇ ਬਹਾਨੇ ਤੇ ਬਿਜਲੀ ਘਰੀ ਬਣਾਈ ਬੈਠੀ, ਨਾੜਾਂ ਨੂੜਾਂ ਇੰਨੀਆਂ ਚਮਕਦੀਆਂ, ਤੁਸੀਂ ਆਪ ਬਾਕੀ ਹਾਂ ਜੱਜਮੈਂਟ ਕਰਿਓ।
ਖੋਲੀਏ ਬੜੀ ਖੋਲੀਏ।
ਖੋਲੋ ਜੀ ਖੋਲੋ ਕਰਮ ਵਾਲੇ ਨੂੰ, ਕਿਆ ਬਾਤ ਹੈ। ਨਾੜ ਵੇਖੋ ਕਿਹੜੇ ਹਿਸਾਬ ਨਾਲ ਵਲਵਲੇ ਪਾ ਕੇ ਤੇ ਕੀ ਬਣਿਆ ਫਿਰਦਾ ਜੁਗਾੜ ਹਨਾ।
ਟਾਈਮੋ ਟਾਈਮ ਦੀ ਵੀਰ ਜੀ ਚਵਾਈ ਆ।
ਦਿਨੇ ਕਿੰਨੇ ਵਜੇ ਦੀ ਚਵਾਈ ਹੋਊ?
5 ਵਜੇ ਦੀ ਵੀਰ ਜੀ।
5 ਵਜੇ।
ਹਾਂਜੀ ਹਾਂਜੀ।
ਹੁਣ ਟਾਈਮ 12 ਕੁ ਦਾ ਹੋ ਗਿਆ ਨਾ ਸੱਜਣੋ, ਪੂਰਾ 12 ਹੋ ਗਿਆ ਹਨਾ।
ਹਾਂ, 12 ਵਜੇ। ਹਾਂਜੀ ਹਾਂਜੀ।
5 ਵਜੇ ਦੀ ਚਵਾਈ ਆ ਤੇ 12 ਦਾ ਟਾਈਮ ਹੋ ਗਿਆ ਏ, ਦੁਪਹਿਰ ਦਾ ਗਿਣ ਲਓ। ਤੇ ਬਾਕੀ ਤੁਸੀਂ ਅੰਦਾਜ਼ਾ ਲਾ ਲਿਓ ਕਿ ਸ਼ਾਮ ਨੂੰ ਕਿੰਨੇ ਵਜੇ ਬਣਨੀ, ਇਹ ਗੱਲ ਤੇ ਗੌਰ ਗਿਣਿਓ, ਕਿਉਂਕਿ ਟਾਈਮੋ ਟਾਈਮ ਜਿਹੜੀ ਚਵਾਈ ਬਾਈ ਹੋਣੇ ਕਹਿੰਦੇ ਕਰਦੇ ਆ, ਉਸ ਹਿਸਾਬ ਨਾਲ ਆਰਡਰ ਕੁਆਲਿਟੀ ਪਤਾ ਲੱਗ ਜਾਊ।
ਗਾਂ ਵੀਰ ਜੀ ਬਾਜ਼ਾਰ ਤੇ ਤੁਹਾਨੂੰ ਪਤਾ ਗਾਂ ਦੀ ਡੰਡ ਨਹੀਂ ਹੁੰਦੀ।
ਨਹੀਂ ਨਹੀਂ ਜੀ, ਬਾਜ਼ਾਰ ਕਾਹਨੂੰ ਲਾਉਣਾ। ਲਓ ਜੀ, ਇਹ ਆ ਕਿ ਜੇ ਸ਼ਾਮਾਂ ਨੂੰ ਵੀਡੀਓ ਬਣਦੀ ਤੇ ਹੋਰ ਆਰਡਰ ਕੁਆਲਿਟੀ ਸੱਜਣੋਂ ਖੁੱਲ ਜਾਣੀ, ਕਿਉਂਕਿ ਟਾਈਮ ਪੂਰਾ ਆ ਜਾਣਾ ਇਹਨਾਂ ਚਵਾਈ ਦਾ।
ਹਾਂਜੀ ਹਾਂਜੀ।
ਅਜੇ 5-4 ਘੰਟੇ ਟਾਈਮ ਪਿਆ ਬਾਕੀ, ਉਹ ਹਿਸਾਬ ਨਾਲ ਜਿਹੜਾ ਆਰਡਰ ਕੁਆਲਿਟੀ ਹੋਰ ਬਣਨੀ ਆ। ਅੰਦਾਜ਼ਾ ਲਾ ਕੇ ਆਪਣੀ ਖਰੀਦਦਾਰੀ ਕਰਿਓ। 20 ਕਿਲੋ ਦੁੱਧ ਆ।
ਹਾਂਜੀ, ਪੱਕਾ 20 ਕਿਲੋ ਜੀ।
ਚੋ ਜੀ, ਬੱਚਾ ਲਾਈਏ ਕਿ ਧਾਰਾਂ ਮਰਵਾ ਦਈਏ?
ਲਓ ਜੀ।
ਲਓ ਜੀ, ਧਾਰਾਂ ਇੱਕ ਦੋ ਤੁਹਾਨੂੰ ਕਢਵਾ ਦਿੰਨੇ ਆ ਬੱਚਾ ਲਾ ਕੇ। ਤੇ ਲਓ ਜੀ, ਥਣ ਬੜਾ ਸੋਹਣਾ ਸੱਜਣੋਂ ਚੰਗਾ ਲੱਗਾ। ਵੈੜ ਦੀ ਚਵਾਈ ਵਾਕਈ ਫਤਿਹਗੜ੍ਹ ਚੂੜੀਆਂ ਨੂੰ ਜਾਂਦੀ ਹੋਊਗੀ ਜਿਵੇਂ ਬਾਈ ਕਹਿੰਦਾ।
ਲਓ ਜੀ ਸੱਜਣੋ, ਬੱਚੇ ਨੂੰ ਧਾਰਾਂ ਧੂਰਾਂ ਲਵਾ ਕੇ ਤੇ ਪਸਮਾ ਪਾਇਆ ਹੈ। ਬਾਕੀ ਥਣ ਤੁਸੀਂ ਆ ਵੇਖ ਲਓ, ਪਸਮਾ ਸੁੱਟੀ ਜਾਂਦੀ ਆ। ਥਣ ਬੜਾ ਚੰਗਾ ਤੇ ਪਸਮਾ ਦੇ ਵਿੱਚ ਵੀ ਬੜਾ ਜ਼ਿਆਦਾ ਚੰਗਾ ਹੈ।
ਵੀਰ ਜੀ, ਡੋਕਾ ਨਹੀਂ ਆਉਂਦੀ ਦੁਬਾਰਾ ਕਿਤੇ।
ਡੋਕਾ ਨਹੀਂ ਆਉਂਦੇ ਹਨਾ, ਇੱਕੋ ਪਸਮਾ ਸੱਜਣੋਂ ਪਾਊਗੀ ਤੇ ਧਾਰਾਂ ਦੋ ਦੋ ਚਾਰ ਚਾਰ ਹੀ ਮਰਵਾਵਾਂਗੇ, ਕੋਈ ਜ਼ਿਆਦੀਆਂ ਨਹੀਂ, ਠੀਕ ਹੈ ਜੀ। ਬਾਕੀ ਤਾਂ ਆਪਣੀ ਆਪ ਆ ਕੇ ਤਸੱਲੀ ਜਿਹੜੀ ਕਰਨੀ ਆ। ਲਓ ਜੀ, ਬਾਲਟੀ ਕੱਢਦੇ ਛੇਕ ਗਰਲ ਗਰਲ ਆਉਂਦੀ ਕਿ ਨਹੀਂ? ਤੇ ਇਹ ਸੱਜਣੋਂ ਮਗਰਲੇ ਥਣਾਂ ਦਾ ਪਸਮਾ ਜੇ। ਲਓ ਜੀ, ਲਓ ਜੀ, ਚਵਾਈ ਸੱਜਣੋਂ ਬਾਹਲੀ ਜ਼ਿਆਦਾ ਚੰਗੀ ਆ, ਕਿਉਂਕਿ ਮੋਟੀ ਮੋਟੀ ਧਾਰ ਆ। ਚਿੱਤ ਤੇ ਕਰਦਾ ਬਾਈ ਦਾ ਕਾਲੇ ਦਾ ਵੀ ਚੋਈ ਜਾਵਾਂ ਤੇ ਪਰ ਨਹੀਂ, ਤੇ ਆਪਣੀ ਖਰੀਦਦਾਰੀ ਕਰਿਓ ਬਾਈ ਜੀ, ਬਸ ਕਰੋ। ਤੇ ਰੇਟ ਫਿਕਸ ਜਿਹਾ ਕਰ ਦਈਏ ਇਹਦਾ।
ਜਾਇਜ਼ ਹੀ ਕਰਨਾ ਵੀਰ ਜੀ, ਪਹਿਲਾ ਹਾਂ, ਪਹਿਲਾ ਹੀ ਮਾਵਾ ਮਾਨ ਹੀ ਕਰਾਂਗੇ।
ਅੱਜ ਆਵੇ ਉੱਡਦੀ। ਓਕੇ ਜੀ। ਲਓ ਜੀ, ਕਰੋ ਆਰਡਰ। ਜੈਸ ਨੂੰ ਜੈਸ ਨੋ ਕਰ ਦੋ, ਇੱਕੋ ਹੀ, ਇੱਕੋ ਹੀ।
ਮੈਂ 70 ਦੀ ਵੇਚ ਦਈਏ। ਇੱਕੋ ਹੀ। 65 ਦੀ ਵੇਚ ਦਈਏ।
62 ਦੀ ਕਰੀਏ, ਪਹਿਲੇ ਹੀ ਜਾਣ ਦਈਏ ਹਨਾ।
ਜਾਣ ਦੋ, ਜਾਣ ਦੋ।
ਸੱਜਣੋ 62,000 ਦੀ ਤੇ ਖਪਾਇਓ ਨਾ, ਗਰਮੀ ਬੜੀ ਆ।
ਮੈਂ 1 ਰੁਪਈਆ ਵੀ ਮੈਂ ਉੱਥੇ ਕੋਈ
ਅੱਗੇ ਜੱਟ ਸਾਧ ਹੋਇਆ ਆਂਦੇ ਭਾਦਰੋਂ ਦੇ ਮਰੋੜਿਆਂ ਜੇ ਤੇ ਭਾਦਰੋਂ ਦੇ ਮਰੋੜਿਆਂ ਤੋਂ ਪਹਿਲਾਂ ਹੀ ਜੱਟ ਸਾਧ ਹੋਇਆ ਪਿਆ, ਗਰਮੀ ਨਾਲ ਮਰਿਆ ਪਿਆ, ਪੱਠੇ ਚਾਰ ਪਾ ਪਾ ਕੇ।
ਮੈਂ ਤਾਂ ਵੀਰ ਦਾ ਪਹਿਲਾਂ ਹੀ ਤੁਹਾਨੂੰ ਮਾਣ ਕਰਕੇ ਦੱਸਿਆ, ਤੁਸੀਂ ਜੋ ਕਰਤਾ ਠੀਕ ਆ।
ਹਾਂ, ਆਹ ਤੇ ਰੰਗ ਵੀ ਵੇਖੋ ਕਾਲਾ ਹੋ ਗਿਆ ਕਾਲੇ ਦਾ ਗਰਮੀ ਦੇ ਨਾਲ। ਤੇ ਖਪਾਇਓ ਨਾ, ਬੇਨਤੀ ਹੈ ਤੁਹਾਡੇ ਅਗਾੜੀ। ਤੇ ਸਿਰਫ 62,000 ਦੀ ਤੁਹਾਨੂੰ ਲੈਤੀ ਆ, 20 ਕਿਲੋ ਦੁੱਧ ਆ। ਤਸੱਲੀ ਤੁਹਾਡਾ ਕੰਮ ਆ ਕੇ ਕਰਨਾ, ਮੇਲਾ ਲੁੱਟ ਲਿਓ। ਮਿਲਦੇ ਅਗਲੀ ਵੀਡੀਓ ਨਾਲ, ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ।